ਕਬੀਰ ਕਹਿੰਦੇ ਨੇ, ਸੁਰ ਨਰ ਮੁਨਿ ਜਨ ਕੌਤਕ ਆਏ ਕੋਟ ਤੈਤੀਸ ਉਜਾਨਾ। ਭਗਤ ਕਬੀਰ, ਤੈਂਤੀਸ ਕਰੋੜ ਦੇਵਤਾ, ਇਹ ਸੂਖਸ਼ਮ ਰੂਹਾਂ ਮੇਰਾ ਇਹ ਆਨੰਦ ਦੇਖਣ ਵਾਸਤੇ ਆਈਆਂ। ਜਦ ਵੀ ਕਿਸੇ ਦੀ ਪਹਿਲੀ ਪਹਿਲੀ ਸਮਾਧੀ ਲੱਗਦੀ ਹੈ, ਆਨੰਦ ਬਣਦਾ ਹੈ। ਇਸ ਤਰ੍ਹਾਂ ਦੀਆਂ ਰੂਹਾਂ ਜਿਨ੍ਹਾਂ ਦਾ ਅਜੇ ਜਨਮ ਨਹੀਂ ਹੋਈਆਂ, ਪਵਿੱਤਰ ਹੈ, ਇਹ ਕੌਣ ਆਉਂਦੇ ਨੇ? ਜਿਵੇਂ ਸੌ ਮੀਲ ਦੀ ਵਾਟ ਹੋਵੇ, ਕੋਈ ਸੱਠ ਮੀਲ ਚੱਲਿਆ, ਸੱਤਰ, ਅੱਸੀ, ਨੱਬੇ, ਸਰੀਰ ਦਾ ਅੰਤ ਹੋ ਗਿਆ, ਮੰਜ਼ਿਲ ਤੱਕ ਨਹੀਂ ਪਹੁੰਚੇ। ਹੁਣ ਇਹ ਐਸੀ ਮਾਂ ਲੱਭਣਗੇ, ਜੇ ਆਪ ਸੱਠ ਮੀਲ ਚੱਲੇ ਸਨ ਤੇ ਕੋਈ ਮਾਂ ਵੀ ਸੱਠ ਮੀਲ ਚੱਲੀ ਹੋਵੇ, ਉਹਦੀ ਕੁੱਖ ਦੇ ਵਿੱਚ ਪ੍ਰਵੇਸ਼ ਕਰਦੇ ਨੇ, ਦੂਜੇ 'ਚ ਨਹੀਂ। ਤੋ ਇਹਨਾਂ ਵਿਚਾਰਿਆਂ ਨੂੰ ਲੰਬੀ ਉਡੀਕ ਕਰਨੀ ਪੈਂਦੀ। ਹੁਣ ਇਤਨੀ ਪਵਿੱਤਰ ਮਾਂ ਕਠਨ ਹੈ, ਔਖੀ ਖੇਡ ਹੈ। ਇਹਨਾਂ ਨੂੰ ਉਡੀਕ ਕਰਨੀ ਪੈਂਦੀ ਔਰ ਤਰਸਦੇ ਨੇ ਕਿ ਸਾਡਾ ਜਨਮ ਹੋਵੇ ਤੇ ਜਿਹੜੀ ਵਾਟ ਰਹਿੰਦੀ ਉਹ ਪੂਰੀ ਕਰੀਏ। ਇਸ ਦੇਹੀ ਕੋ ਸਿਮਰੇ ਦੇਵ, ਦੇਵਤੇ ਚਾਹੁੰਦੇ ਨੇ ਦੇਹੀ ਮਿਲੇ। ਔਰ ਹਰ ਇੱਕ ਮਾਂ ਦੇ ਰਾਹੀਂ ਉਹ ਆਣਾ ਨਹੀਂ ਚਾਹੁੰਦੇ, ਹਰ ਇੱਕ ਪਿਤਾ ਦੇ ਰਾਹੀਂ ਉਹ ਆਣਾ ਨਹੀਂ ਚਾਹੁੰਦੇ। ਇਸ ਵਾਸਤੇ ਇਹਨਾਂ ਨੂੰ ਉਡੀਕ ਬੜੀ ਲੰਬੀ ਕਰਨੀ ਪੈਂਦੀ ਹੈ। ਮਾੜੀਆਂ ਮਾਵਾਂ ਮੌਜੂਦ ਨੇ, ਭੈੜੇ ਪਿਤਾ ਮੌਜੂਦ ਨੇ, ਤੋ ਭੈੜੀਆਂ ਰੂਹਾਂ ਦੇ ਰੋਜ਼ ਜਨਮ ਹੋ ਰਹੇ ਨੇ, ਗੁਸਤਾਖੀ ਮਾਫ ਹੋ ਰਹੇ ਨੇ। ਉਹਨਾਂ ਲਈ ਦਰਵਾਜ਼ੇ ਖੁੱਲ੍ਹੇ ਨੇ, ਉਹ ਤੇ ਆ ਰਹੇ ਨੇ, ਖੂਬ ਆ ਰਹੇ ਨੇ। ਉਡੀਕ ਦੇਵਤਿਆਂ ਨੂੰ ਕਰਨੀ ਪੈਂਦੀ ਹੈ, ਲੰਬੀ ਕਰਨੀ ਪੈਂਦੀ। ਚਲੋ ਮੈਂ ਇੱਥੇ ਕਹਿਣਾ ਤੇ ਨਹੀਂ ਸੀ, ਪਰ ਮੈਂ ਕਹਿ ਰਿਹਾ, ਇੱਕ ਇਸ ਤਰ੍ਹਾਂ ਦੀ ਆਤਮਾ ਇੱਥੇ ਵੀ ਹੈ। ਮੈਂ ਉਸ ਨੂੰ ਸੁਤੇ ਸਿੱਧ ਕਿਹਾ, ਜਦ ਤੂੰ ਇਤਨਾ ਪਵਿੱਤਰ ਹੈ, ਸ਼ੇਖ ਹੈ, ਤੇ ਮੈਂ ਕਿਹਾ ਤੂੰ ਮੈਨੂੰ ਸਾਰੀ ਕੁਰਾਨ ਸੁਣਾ ਦਿੱਤੀ, ਹਾਲਾਂਕਿ ਸਿੱਖ ਬੀਬੀ ਹੈ, ਹੈਰਾਨਗੀ ਹੋਈ ਮੈਨੂੰ, ਤੂੰ ਮੈਨੂੰ ਕੁਰਾਨ ਸੁਣਾ ਦਿੱਤੀ ਔਰ ਸੁਰ ਦੇ ਸੁਣਾ ਦਿੱਤੀ, ਅਰਥ ਵੀ ਸੁਣਾ ਰਹੇ ਹੋ, ਭਟਕ ਕਿਉਂ ਰਹੇ ਹੋ, ਕਿਉਂ ਭਟਕਦੇ ਪਏ ਹੋ? ਉਹਦਾ ਕਹਿਣਾ ਸੀ ਮੈਂ ਰੋਜ਼ ਦਰਬਾਰ ਸਾਹਿਬ ਆਉਂਦਾ, ਕੁਝ ਸਪਰਸ਼ ਕਰਨ ਨੂੰ ਜੀ ਕਰਦਾ, ਲੰਗਰ ਵੀ ਛਕਣ ਨੂੰ ਜੀ ਕਰਦਾ, ਪ੍ਰਸ਼ਾਦ ਵੀ ਲੈਣ ਨੂੰ ਜੀ ਕਰਦਾ, ਇਹਦੇ ਆਸਰੇ ਤੇ ਮੈਂ ਲੈਂਦਾ, ਮੇਰੇ ਕੋਲ ਦੇਹੀ ਨਹੀਂ ਹੈ, ਨਹੀਂ ਹੈ।
ਪਤਾ ਨਹੀਂ ਕਿਤੇ ਮੈਨੂੰ ਵਹਿਮੀ ਨਾ ਸਮਝ ਲੈਣਾ। ਤੇ ਮੈਂ ਕਿਹਾ, ਜਦ ਤੂੰ ਇਤਨੀ ਤੜਪ ਰੱਖਦਾ, ਮੁਸਲਮਾਨ ਆਉਂਦਾ ਆਇਆ ਦਰਬਾਰ ਸਾਹਿਬ ਦੀ ਇਤਨੀ ਤੜਪ ਰੱਖਦਾ, ਇਤਨੀ ਖਿੱਚ, ਆਏ ਦਿਨ ਇੱਥੇ ਕਰਿਸ਼ਮੇ ਹੁੰਦੇ ਰਹਿੰਦੇ ਨੇ, ਇਸ ਚੱਕਰ 'ਚ ਨਾ ਪੈਣਾ ਕਿ ਕੋਈ ਕਦ ਕਰਿਸ਼ਮਾ ਹੋਇਆ ਹੈ। ਤੀਹ ਚਾਲੀ ਕਰਿਸ਼ਮੇ ਤੇ ਤੇ ਅੰਮ੍ਰਿਤਸਰ 'ਚ ਕੁਝ ਐਸੀਆਂ ਬੀਬੀਆਂ ਮਿਲੀਆਂ, ਇੱਕ ਨੂੰ ਰਸੌਲੀ ਸੀ ਪੇਟ ਦੇ ਵਿੱਚ ਬੜੀ ਵੱਡੀ, ਉਹ ਕਿਤੇ ਦਸ ਦਿਨ ਇੱਥੇ ਪਰਕਰਮਾ 'ਚ ਬੈਠ ਕੇ ਸਾਰਾ ਦਿਨ ਵਾਹਿਗੁਰੂ ਵਾਹਿਗੁਰੂ ਜਪਦੀ ਰਹੀ, ਰਸੌਲੀ ਆਪੇ ਹੀ ਗਈ, ਆਪੇ ਹੀ ਗਈ। ਇਹ ਕਰਿਸ਼ਮੇ ਹੁੰਦੇ ਰਹਿੰਦੇ ਨੇ, ਜਿਵੇਂ ਵਾਸੂ ਭਾਰਦਵਾਜ ਨਾਲ ਹੋਏ, ਕਰਿਸ਼ਮੇ ਇੱਥੇ ਹੁੰਦੇ ਰਹਿੰਦੇ ਨੇ। ਇਹ ਉਹ ਸਿੰਘਾਸਣ ਹੈ, ਇਹ ਉਹ ਮੰਦਰ ਹੈ ਜਿੱਥੇ ਚੌਵੀ ਘੰਟੇ ਪ੍ਰਮਾਤਮਾ ਬੋਲ ਰਿਹਾ, ਉਹਦੀ ਆਵਾਜ਼ ਗੂੰਜ ਰਹੀ ਹੈ। ਮੈਂ ਉਸ ਨੂੰ ਕਿਹਾ, ਫਿਰ ਤੂੰ ਕਿਉਂ ਭਟਕ ਰਿਹਾ ਸ਼ੇਖ, ਐਨੀ ਪਵਿੱਤਰ ਰੂਹ, ਤੈਨੂੰ ਗੁਰਬਾਣੀ ਚੰਗੀ ਲੱਗਦੀ ਹੈ। ਮੈਨੂੰ ਕਹਿਣ ਲੱਗਾ, ਮੈਂ ਜਦ ਕਥਾ ਕਰਦੇ ਹੋ ਤੁਹਾਡੇ ਕੋਲ ਬੈਠਾ ਹੁੰਦਾ। ਮੈਂ ਕਿਹਾ ਚਲੋ, ਤੇ ਹੁਣ ਪ੍ਰੂਫ ਕੀ? ਉਹ ਸੁਣਾਉਣ ਲੱਗ ਪਿਆ ਮੈਨੂੰ, ਕਥਾ ਸੁਣਾਉਣ ਲੱਗ ਪਿਆ, ਮੰਤਰ ਵੀ ਸੁਣਾਉਣ ਲੱਗ ਪਿਆ। ਮੈਂ ਕਿਹਾ ਹੱਦ ਹੋ ਗਈ, ਨਿਰਾਲੀ ਖੇਡ ਹੈ, ਹੈ ਮੁਸਲਮਾਨ। ਫਿਰ ਮੈਂ ਹੈਰਾਨ ਹੋਇਆ। ਕਹਿੰਦਾ ਮੈਂ ਕਈਆਂ ਨੂੰ ਫਿਰ ਪਿੱਛੇ ਵੀ ਕੀਤਾ ਥੋੜ੍ਹਾ ਜਿਹਾ, ਇਹ ਵੀ ਮੈਂ ਹੈਰਾਨ ਹੋਇਆ। ਮੈਂ ਬਹੁਤਾ ਕੁਝ ਨਹੀਂ ਕਹਿੰਦਾ, ਕਿਧਰੇ ਮੈਨੂੰ ਵਹਿਮੀ ਨਾ ਸਮਝ ਲੈਣਾ। ਮੈਂ ਬਾਰ-ਬਾਰ ਕਿਹਾ, ਫਿਰ ਤੂੰ ਭਟਕ ਕਿਉਂ ਰਿਹਾ? ਕਹਿੰਦਾ ਕੀ ਕਰਾਂ, ਕੋਈ ਮਾਂ ਮਿਲੇ ਤੇ ਆਵਾਂ, ਮਾਂ ਨਹੀਂ ਮਿਲਦੀ। ਤੇ ਮੈਂ ਕਿਹਾ ਤੇ ਬਾਰ-ਬਾਰ ਦਾ ਜਨਮ ਸਿੱਧ ਹੋ ਗਿਆ, ਇਸਲਾਮ ਤੇ ਮੰਨਦਾ ਹੀ ਨਹੀਂ। ਕਹਿੰਦਾ ਨਾ ਮੰਨੇ, ਜਨਮ ਤੇ ਹੁੰਦਾ। ਸ਼ਮਸ ਤਬਰੇਜ਼ ਮੰਨਦੇ ਨੇ, ਬਾਜ਼ ਆਮਦਮ ਬਾਜ਼ ਆਮਦਮ ਤਾਂ ਯਾਰ ਰਾ ਮੈਂ ਮਾਂ ਕੁਨਮ, ਮੈਂ ਇੱਕ ਦਫਾ ਦੁਨੀਆ ਚ ਆਇਆ, ਮੈਂ ਬਾਰ-ਬਾਰ ਆਇਆ। ਉਹ ਕਹਿਣ ਲੱਗਾ ਕੀ ਕਰਾਂ, ਕੋਈ ਮਾਂ ਨਹੀਂ ਮਿਲਦੀ ਜੋ ਮੇਰੇ ਸੁਭਾਅ ਨਾਲ ਮੇਲ ਖਾਵੇ। ਇਹ ਉਸਨੇ ਤਸਲੀਮ ਕਰ ਲਿਆ।